ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਪੱਲੀ ਲੈ ਕੇ ਕਿੱਥੇ ਚੱਲਿਆ ਮੱਤਾ?
ਉਹ ਬਾਪੂ, ਜਿਹੜਾ ਆਪਣਾ ਸੇਮੀ ਨੇਗਾ, ਉਹ ਅੱਜ ਆਇਆ ਨਹੀਂਗਾ, ਉਹਦਾ ਰਿਸ਼ਤੇਦਾਰ ਚ ਵਿਆਹ ਜਾਗਾ।
ਹਾਂ ਹਾਂ, ਉਹ ਛੇਤੀ ਆ ਜੀ ਮਾੜਾ ਜਿਹਾ, ਮੈਂ ਜਾਣਾ ਤੈਨੂੰ ਪਤਾ ਕਚਹਿਰੀਆਂ 'ਚ।
ਕੋਈ ਨਾ ਬਾਪੂ, ਬਸ ਵੱਡੀ ਪੈਨੇ ਲੈ ਕੇ ਆਉਣੇ ਨੇ।
ਠੀਕ ਆ ਠੀਕ ਆ। ਖੁਸ਼ੀ ਪੁੱਤ, ਰੋਟੀ ਲਿਆ, ਮੈਂ ਜਾਣਾ ਸੀ।
ਬਸ ਆ ਗਈ ਬਾਪੂ ਜੀ। ਆ ਲਓ ਰੋਟੀ। ਡੈਡੀ ਜੀ, ਰੋਟੀ ਹੋਰ?
ਨਾ ਨਾ, ਬਸ ਮੈਂ ਜਲਦੀ ਜਾਣਾ, ਉਹਦੇ ਕੋਲੇ ਜਾਣਾ ਕਚਹਿਰੀਆਂ 'ਚ ਵਕੀਲ ਕੋਲੇ।
ਠੀਕ ਹੈ ਡੈਡੀ ਜੀ, ਮੈਨੂੰ ਨਾ ਜਾਂਦੇ ਜਾਂਦੇ ਛੱਡ ਜਿਓ, ਮੈਂ ਵੀ ਕਾਲਜ ਜਾਣਾ।
ਕੋਈ ਨਾ, ਹੋ ਜਾਓ ਪੁੱਤਰ ਜੀ ਤੁਸੀਂ ਤਿਆਰ, ਤੁਹਾਨੂੰ ਨਾਲ ਹੀ ਲੈ ਚੱਲਦਾ। ਹੋ ਜਾਓ ਥੋੜਾ ਜਿਹਾ ਜਲਦੀ।
ਓਕੇ।
ਲੇਟ ਆ, ਫੋਨ ਆਈ ਜਾਂਦੇ ਨੇ।
ਬਸ ਆ ਗਈ ਬਾਪੂ ਜੀ। ਵੀਰੇ, ਬੱਸ ਤਾਂ ਨਹੀਂ ਲੰਘੀ ਹੈਗੀ?
ਨਹੀਂ ਨਹੀਂ ਭੈਣੇ, ਹਜੇ ਨਹੀਂ ਲੰਘੀ, ਦਸ ਵੀਹ ਮਿੰਟਾਂ ਤੱਕ ਆਉਂਦੀ ਆ।
ਕਿਵੇਂ ਆ ਖੁਸ਼ੀ?
ਵਧੀਆ।
ਅੱਛਾ, ਕਿਵੇਂ ਖੜੀ ਉਰੇ?
ਉਹ ਨਾ ਬੱਸ ਲੇਟ ਹੋ ਗਈ, ਹਜੇ ਤੱਕ ਨਹੀਂ ਆਈ, ਮੈਂ ਉਹਦੀ ਵੇਟ ਕਰਦੀ ਪਈ ਸੀ।
ਉਹ ਬੱਸ ਦਾ ਪਿਛਲੇ ਪਿੰਡ ਖਰਾਬ ਹੋਈ ਖੜੀ ਹੈਗੀ।
ਅੱਛਾ।
ਤੂੰ ਐਂ ਕਰ, ਮੇਰੇ ਨਾਲ ਵਗ ਚੱਲ, ਲੇਟ ਹੋ ਜਾਏਗੀ ਕਾਲਜ ਕੰਨੀ।
ਚਲ ਠੀਕ ਆ।
ਆ ਜਾ।
ਆ ਵੀ ਵਧੀਆ ਬਣਾਉਂਦਾ ਨਾ ਰੀਲਾਂ ਦਾ।
ਹੂੰ, ਰੀਲਾਂ ਬਾਈ ਬਹੁਤ ਚੜ੍ਹਦੀਆਂ ਨੇ ਇਹਦੀ।
ਓਏ ਉਹ ਕਿੱਧਰ ਕਾਲੇ ਨਾਲ ਫਿਰਦੀ ਅੱਜ?
ਹੋਰ ਬਾਈ ਇਹਦਾ ਤਾਲਮੇਲ ਹੀ ਨਹੀਂ ਕੋਈ, ਉਹ ਕਿੱਥੇ ਇਹ ਕਿੱਥੇ।
ਉਹ ਪੇਂਡੂ ਜਿਹੇ ਨਾਲ ਫਿਰਦੀ ਰਹਿੰਦੀ ਹੈ ਯਾਰ, ਇਹਨੂੰ ਕਿੰਨੀ ਵਾਰੀ ਕਿਹਾ ਨਾਲੇ ਮੈਂ।
ਹੋਰ ਯਾਰ, ਚੱਲ ਕੋਈ ਨਾ ਬਾਈ, ਮਿਲ ਕੇ ਕਰਦੇ ਹਾਂ ਗੱਲ।
ਹੂੰ। ਹੈਲੋ ਖੁਸ਼ੀ, ਕਿਵੇਂ ਆ?
ਹਾਏ।
ਹਾਏ ਖੁਸ਼ੀ।
ਵਧੀਆ ਵਧੀਆ।
ਕਿੱਧਰ ਉਹਦੇ ਨਾਲ ਕਿੱਧਰ ਫਿਰਦੀ ਸੀ ਅੱਜ ਕਾਲੇ ਨਾਲ?
ਉਹ ਨਹੀਂ ਯਾਰ, ਮੇਰੀ ਨਾ ਬੱਸ ਖਰਾਬ ਹੋ ਗਈ ਤੇ ਘਰੇ ਵੀਰਾ ਵੀ ਨਹੀਂ ਸੀਗਾ, ਤਾਂ ਇਹ ਮੈਨੂੰ ਲੈ ਆਇਆ।
ਅੱਛਾ। ਹਾਂ, ਮੈਨੂੰ ਫੋਨ ਕਰ ਦਿੰਦੀ, ਮੈਂ ਲੈ ਆਉਂਦਾ।
ਉਹ ਤਾਂ ਅਚਾਨਕ ਰਸਤੇ 'ਚ ਆਉਂਦਾ ਪਿਆ ਸੀਗਾ, ਤਾਂ ਮੈਂ ਆ ਗਈ ਸੀਗੀ।
ਅੱਛਾ, ਮੈਂ ਤੈਨੂੰ ਕਿੰਨੀ ਵਾਰ ਕਿਹਾ ਪੇਂਡੂ ਜਿਹਾ, ਇਹਦੇ ਨਾਲ ਆਪਣਾ ਕੋਈ ਤਾਲ ਨਹੀਂ ਮੇਲ ਨਹੀਂ, ਇਹਦੇ ਨਾਲ ਨਾ ਰਿਹਾ ਕਰ ਤੂੰ।
ਓਹੋ, ਐਵੇਂ ਦੀ ਕੋਈ ਗੱਲ ਨਹੀਂ, ਵਧੀਆ ਮੁੰਡਾ ਆ ਉਹ।
ਉਹ ਨਹੀਂ ਯਾਰ।
ਅੱਛਾ ਚੱਲ ਚੱਲੀਏ ਲੈਕਚਰ ਲਗਾਉਣ।
ਚਲੋ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਬੁੱਕਸ ਵਗੈਰਾ ਲੈ ਆਇਆ ਕਰੋ, ਅੱਜ ਤਾਂ ਤੁਹਾਨੂੰ ਮੈਡਮ ਨੇ ਕੁਛ ਨਹੀਂ ਕਿਹਾ, ਅੱਗੇ ਤੋਂ
ਉਹ ਕੋਈ
ਉਹ
ਛੱਡਣਾ ਨਹੀਂ ਉਹਨਾਂ ਨੇ।
ਨਾ,
ਕੋਈ ਨਾ ਮੈਂ
ਮੈਡਮ ਨਾਲ ਲਿਹਾਜ਼ ਆ ਕਾਹਦੇ ਵਾਸਤੇ ਆ?
ਹਾਂ। ਹੋਰ ਬਾਈ ਯਾਰ ਅੱਜ ਤਾਂ ਕੋਈ ਨਹੀਂ, ਆਪਾਂ ਚੱਲਦੇ ਹਾਂ ਕੈਂਟੀਨ।
ਯਾਰ ਮੈਨੂੰ ਤਾਂ ਭੁੱਖ ਲੱਗੀ ਪਈ ਆ। ਓਏ ਮੇਰੀ ਗੱਲ ਸੁਣੋ ਦੋਵੇਂ ਜਾਣੇ,
ਹਾਂ ਹਾਂ ਖੁਸ਼ੀ ਬੋਲ।
ਮੈਂ ਨਾ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ।
ਹਾਂ ਪੁੱਛ, ਕੀ ਗੱਲ ਆ?
ਮੈਂ ਇਹ ਕਹਿੰਦੀ ਸੀ ਕਿ ਮੈਂ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ।
ਠੀਕ ਹੈ ਪ੍ਰਵੀਨ।
ਨਹੀਂ ਯਾਰ, ਕੋਈ ਹੋਰ ਹੈ।
ਹੋਰ ਕੌਣ, ਦੱਸ ਵੀ ਦੇ ਹੁਣ।
ਮੈਂ ਨਾ ਕਾਲੇ ਨੂੰ ਪਸੰਦ ਕਰਦੀ ਹਾਂ।
ਉਹ ਉਹਨੂੰ ਪੇਂਡੂ ਜੇ ਨੂੰ?
ਯਾਰ ਇੰਨਾ ਤਾਂ ਵਧੀਆ ਮੁੰਡਾ ਆ ਉਹ।
ਉਹ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੂੰ ਕੀ ਕਹਿ ਰਹੀ ਹੈ, ਤੈਨੂੰ ਪਤਾ ਵੀ ਆ?
ਯਾਰ ਮੈਂ ਬਹੁਤ ਕੋਸ਼ਿਸ਼ ਕੀਤੀ ਉਹਨੂੰ ਭੁਲਾਉਣ ਦੀ, ਪਰ ਹਰ ਟਾਈਮ ਉਹ ਮੇਰੇ ਅੱਖਾਂ ਸਾਹਮਣੇ ਘੁੰਮਦਾ ਰਹਿੰਦਾ।
ਬਸ ਖੁਸ਼ੀ ਤੂੰ ਉਹਦਾ ਖਹਿੜਾ ਛੱਡ ਦੇ, ਉਹਦੇ ਪੱਲੇ ਥੱਲੇ ਕੱਖ ਨਹੀਂ, ਤੇਰੇ ਸੁਪਨੇ ਵਿੱਚ ਹੀ ਰੋਲ ਦੂ।
ਹੂੰ।
ਯਾਰ ਮੈਂ ਮੰਨਦੀ ਹਾਂ, ਪਰ ਪਿਆਰ 'ਚ ਨਾ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ, ਇਹ ਤਾਂ ਦਿਲਾਂ ਦੇ ਸੌਦੇ ਹੁੰਦੇ ਆ।
ਚੱਲ ਬਾਕੀ ਤੇਰੀ ਮਰਜ਼ੀ ਆ, ਸਾਡਾ ਸਮਝਾਉਣਾ ਫਰਜ਼ ਸੀ ਚੰਗੇ ਦੋਸਤ ਦੇ ਨਾਤੇ।
ਯਾਰ ਉਹ ਵਧੀਆ ਮੁੰਡਾ ਆ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਜੇ ਤੁਸੀਂ ਮਿਲੋਗੇ ਨਾ ਤੁਹਾਨੂੰ ਵੀ ਪਤਾ ਲੱਗੂਗਾ।
ਚੱਲ ਛੱਡੋ ਖਹਿੜਾ, ਆਪਾਂ ਚਲੋ ਚੱਲੀਏ ਘਰ ਨੂੰ, ਲੇਟ ਹੋ ਰਹੇ ਹਾਂ।
ਡੈਡੀ ਜੀ, ਮੈਨੂੰ ਲੱਗਦਾ ਡੈਡੀ ਜੀ ਆਏ ਨਹੀਂ ਹਜੇ। ਐਂ ਕਰਦੀ ਆ, ਮੈਂ ਚਾਹ ਹੀ ਬਣਾ ਲੈਂਦੀ ਆ, ਆਉਣ ਵਾਲੇ ਹੋਣਗੇ ਡੈਡੀ ਜੀ ਵੀ।
ਖੁਸ਼ੀ ਪੁੱਤ, ਪਾਣੀ ਲੈ ਕੇ ਆਈ।
ਹਾਂਜੀ ਡੈਡੀ ਜੀ, ਆਈ। ਆ ਲਓ ਡੈਡੀ ਜੀ, ਤੁਸੀਂ ਲੇਟ ਹੋ ਗਏ।
ਲੇਟ ਉੱਤੇ ਕਚਹਿਰੀਆਂ ਟਾਈਮ ਲੱਗ ਗਿਆ, ਵਕੀਲ ਨੇ ਥੋੜਾ ਜਿਹਾ ਟਾਈਮ ਲਵਾਤਾ।
ਠੀਕ ਹੈ ਡੈਡੀ ਜੀ, ਮੈਂ ਚਾਹ ਵੀ ਬਣਾਈ ਪਈ ਆ, ਲੈ ਕੇ ਆਵਾਂ ਪਾ ਕੇ ਤੁਹਾਡੇ ਲਈ?
ਤੇ ਚਾਹ ਤਾਂ ਲਿਓ, ਥੋੜਾ ਮਿੱਠਾ ਘੱਟ ਰੱਖਿਓ, ਤੁਹਾਨੂੰ ਪਤਾ ਸ਼ੂਗਰ ਦੀ ਸ਼ਿਕਾਇਤ ਆ ਨਾ ਮੈਨੂੰ।
ਹਾਂਜੀ, ਲੈ ਕੇ ਆਈ ਮੈਂ ਪਾ ਕੇ।
ਹਾਂ ਹਾਂ, ਲਿਆ। ਆ ਗਿਆ ਪੁੱਤ ਗੋਲਡੀ?
ਓਏ ਹਾਂ ਬਾਪੂ, ਨਾਲੇ ਬਾਣੀਆਂ ਨੇ ਆਖਿਆ ਆਪਾਂ ਨੂੰ ਜੀਰੀ ਨੂੰ ਝਾਰ ਲੱਗਣ ਵਾਲਾਗਾ, ਤੂੰ ਮੰਡੀ 'ਚ ਵਗ ਜੀ।
ਠੀਕ ਆ, ਠੀਕ ਆ। ਮੰਡੀ ਤਾਂ ਪਾ ਜਾਣਾ ਮੈਂ, ਸੀਰੀ ਨੂੰ ਲਾ ਦੀ ਫੋਨ ਆਪਣੇ ਨੂੰ, ਆ ਜਾਊਗਾ।
ਕੋਈ ਨਾ ਲਾ ਦਾਂਗੇ ਫੋਨ ਤਾਂ, ਉਹ ਵਿਚਾਰਾ ਵਿਆਹ ਦੇਖਣ ਲੱਗ ਰਿਹਾ ਹੈਗਾ।
ਉਹ ਆਪਾਂ ਕਣਕ ਵੀ ਬੀਜਣੀ ਆ, ਬਾਅਦ ਨਿਬੜ ਗਿਆ ਨਾ ਆਪਣਾ ਸਾਰਾ ਝੋਨੇ ਦਾ।
ਚੱਲ ਕੋਈ ਨਾ, ਕਣਕ ਵੀ ਬੀਜ ਦਾਂਗੇ।
ਹਾਂ ਹਾਂ, ਚੱਲ ਠੀਕ ਆ, ਮੈਂ ਜਾਣਾ ਫਿਰ ਮੰਡੀ 'ਚ।
ਠੀਕ ਆ।
ਅੱਜ ਨਾ ਉਸਨੂੰ ਮੈਂ ਆਪਣੇ ਦਿਲ ਦੀ ਗੱਲ ਕਹਿ ਹੀ ਦੇਣੀ ਆ। ਲੈ ਆ ਬੈਠਾ।
ਹਾਏ,
ਕਿਵੇਂ ਆ ਖੁਸ਼ੀ?
ਵਧੀਆ, ਤੂੰ ਦੱਸ?
ਮੈਂ ਵੀ ਵਧੀਆ। ਅੱਜ ਆਈ ਨਹੀਂ ਗਏ ਸੁਣੀ ਹੋਰੀ?
ਹਾਂ, ਉਹ ਨਾ ਛੁੱਟੀ ਤੇ ਆ, ਉਹ ਫੈਮਿਲੀ ਨਾਲ ਟੂਰ ਤੇ ਗਿਆ ਆ, ਹਫਤਾ ਨਹੀਂ ਆਉਂਦਾ।
ਅੱਛਾ।
ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਹਾਂ, ਦੱਸ।
ਮੈਂ ਨਾ ਤੈਨੂੰ ਇੱਕ
ਮਤਲਬ ਬੈਲ ਵੱਜ ਗਈ, ਆਪਾਂ ਇਹ ਗੱਲ ਲੈਕਚਰ ਤੋਂ ਬਾਅਦ ਮਿਲਦੇ ਆਂ।
ਗੱਲ ਤਾਂ ਸੁਣ ਜਾ ਪੂਰੀ।
ਚੱਲ ਲੈਕਚਰ ਲਾ ਲਾਂਦੇ, ਮੈਂ ਬਾਅਦ ਚ ਕਰਦੇ ਆਪਾਂ ਗੱਲ।
ਘੰਟੀ ਨੇ ਵੀ ਹੁਣੀ ਵੱਜਣਾ ਸੀ।
ਖੁਸ਼ੀ ਨੇ ਪਤਾ ਨਹੀਂ ਯਾਰ ਸਵੇਰੇ ਕੀ ਗੱਲ ਕਰਨੀ ਸੀ। ਮਨ ਤਾਂ ਕਿਧਰੇ ਦਿਸ ਰਹੀ ਨਹੀਂ, ਮੈਨੂੰ ਲੱਗਦਾ ਉਹ ਵੀ ਭੱਗ ਗਈ। ਚੱਲ ਕੋਈ ਨਾ, ਕੱਲ ਨੂੰ ਸਵੇਰੇ ਕਰ ਲੈ ਗੱਲ। ਆ ਖੁਸ਼ੀ, ਤੂੰ ਕਿੱਧਰ ਦੀ? ਮੈਂ ਤੈਨੂੰ ਲੱਭ ਗਿਆ ਉੱਧਰ।
ਉਹ ਯਾਰ, ਮੈਡਮ ਨੇ ਰੋਕ ਲਿਆ ਸੀਗਾ, ਪ੍ਰੋਜੈਕਟ ਬਾਰੇ ਦੱਸਦੇ ਪਏ ਸੀ।
ਆ।
ਉਹ ਤੇਰਾ ਦਿਮਾਗ ਤਾਂ ਠੀਕ ਆ, ਕੀ ਕਹੀ ਜਾਂਦੇ ਤੂੰ ਇਹ?
ਕਿਉਂ, ਕੀ ਹੋ ਗਿਆ? ਮੈਂ ਸੱਚੀ ਤੈਨੂੰ ਦਿਲੋਂ ਪਿਆਰ ਕਰਦੀ ਆ ਕਾਲੇ।
ਉਹ ਨਹੀਂ ਖੁਸ਼ੀ ਹੈ ਜਾਂ ਕੁਛ ਨਹੀਂ ਹੋ ਸਕਦਾ ਯਾਰ।
ਪਰ ਕਿਉਂ ਨਹੀਂ ਹੋ ਸਕਦਾ?
ਉਹ ਯਾਰ ਨਹੀਂ ਹੋ ਸਕਦਾ ਹੈਗਾ, ਆਪਣੇ ਪਰਿਵਾਰਾਂ 'ਚ ਬਹੁਤ ਫਰਕ ਹੈਗਾ।
ਯਾਰ ਐਵੇਂ ਥੋੜੀ ਹੁੰਦਾ ਆ।
ਇਹ ਹੋ ਨਹੀਂ ਸਕਦਾ ਹੈਗਾ ਖੁਸ਼ੀ ਯਾਰ, ਆਪਾਂ ਇੱਕ ਚੰਗੇ ਦੋਸਤਾਂ ਨੂੰ ਦੋਸਤੀ ਹੀ ਰਹਿੰਦੇ, ਪਿਆਰ 'ਚ ਕੁਛ ਨਹੀਂ ਰੱਖਿਆ ਹੈਗਾ।
ਯਾਰ ਕਿਉਂ ਨਹੀਂ ਹੋ ਸਕਦਾ ਹੈਗਾ? ਜੇ ਮੈਂ ਤੈਨੂੰ ਕਰਦੀ ਆ ਦਿਲੋਂ ਤਾਂ ਹੀ ਬੋਲ ਰਹੀ ਆ।
ਉਹ ਜੇ ਹੋ ਸਕਦਾ ਹੁੰਦਾ ਖੁਸ਼ੀ, ਮੈਂ ਆਪੀ ਹਾਂ ਕਰ ਦੇਣੀ। ਜੇ ਜਿਹੜਾ ਕੰਮ ਹੋ ਹੀ ਨਹੀਂ ਸਕਦਾ ਉਹਨੂੰ ਮੈਂ ਹਾਂ ਕਿਵੇਂ ਕਰਦਾ?
ਗੱਲ ਤਾਂ ਦੱਸ, ਕਿਉਂ ਨਹੀਂ ਹੋ ਸਕਦਾ? ਕੀ ਰੀਜ਼ਨ ਹੈ ਇਹਦੇ ਪਿੱਛੇ?
ਯਾਰ ਆਪਣੀ ਲਾਈਫ 'ਚ ਬਹੁਤ ਫਰਕ ਹੈਗਾ। ਤੇਰਾ ਪਰਿਵਾਰ ਇੱਕ ਅਮੀਰ ਫੈਮਿਲੀ ਨੂੰ ਜੁਆਇਨ ਕਰਦਾ, ਮੇਰੇ ਘਰ ਪਤਾ ਨਹੀਂ ਸ਼ਾਮ ਦੀ ਰੋਟੀ ਪੱਕਣੀ ਹੈ ਕਿ ਨਹੀਂ ਪੱਕਣੀ।
ਯਾਰ ਤੂੰ ਵੀ ਇਹ ਗੱਲਾਂ 'ਚ ਵਿਸ਼ਵਾਸ ਕਰਦਾ ਕਿ ਇੱਕ ਅਮੀਰ ਘਰ ਦੀ ਕੁੜੀ ਗਰੀਬ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ ਹੈਗੀ, ਉਹਨੂੰ ਪਿਆਰ ਨਹੀਂ ਕਰ ਸਕਦੀ?
ਤੂੰ ਸਮਝਿਆ ਕਰ ਖੁਸ਼ੀ ਯਾਰ, ਤੂੰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀ?
ਯਾਰ ਮੈਂ ਸਮਝ ਰਹੀ ਹਾਂ, ਇਹ ਸਭ ਚੀਜ਼ਾਂ 'ਚ ਨਾ ਪਲੀਜ਼ ਤੂੰ ਬਿਲੀਵ ਨਾ ਕਰ। ਮੈਂ ਸੱਚੀ ਤੈਨੂੰ ਦਿਲੋਂ ਕਰਦੀ ਹਾਂ। ਯਾਰ ਮੈਂ ਤਾਂ ਆਖਰੀ ਵਾਰ ਪੁੱਛ ਰਹੀ ਹਾਂ, ਹਾਂ ਜਾਂ ਨਾ, ਨਹੀਂ ਤਾਂ ਮੈਂ ਸੱਚੀ ਕੁਝ ਕਰ ਲੈਣਾ ਹੈ।
ਯਾਰ ਖੁਸ਼ੀ, ਤੂੰ ਸਮਝਦੀ ਕਿਉਂ ਨਹੀਂ ਹੈਗੀ?
ਯਾਰ ਤੂੰ ਸਮਝ ਲੈ ਨਾ, ਜੇ ਮੈਂ ਤੈਨੂੰ ਦਿਲੋਂ ਕਰਦੀ ਹਾਂ ਤਾਂ ਬੋਲਦੀ ਪਈ ਹਾਂ। ਤੂੰ ਪਤਾ ਨਹੀਂ ਕੀ ਸੋਚੀ ਜਾਣਾ ਹੈ, ਕੀ ਬੋਲੀ ਜਾਣਾ।
ਚੱਲ ਖੁਸ਼ੀ, ਜੇ ਤੂੰ ਇੰਨਾ ਕਰਦੇ ਮੇਰੇ ਕੰਨੀ ਹਾਂ ਗੀ, ਪਰ ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ ਗਾ, ਤੂੰ ਇੱਕ ਦਿਨ ਜ਼ਰੂਰ ਪਛਤਾਏਂਗੀ ਗੱਲ ਵਿੱਚ।
ਮੈਂ ਕਿਉਂ ਪਛਤਾਉਂਗੀ? ਤੂੰ ਐਵੇਂ ਛੱਡ ਇਹ ਗੱਲਾਂ, ਚੱਲ ਚੱਲੀਏ।
ਚੱਲ।
ਹਾਸੇ ਮੇਰੇ ਵੇਖ ਬੁੱਲਾਂ ਤੋਂ ਕਿਰਦੇ, ਥੋਡੀ ਥੱਲੋਂ ਹੋ ਕੇ ਚੁੰਨੀ ਆਉਂਦੀ ਸਿਰ ਤੇ। ਹਰ ਗੁਸਤਾਖੀ ਤੇਰੀ ਮਾਫ ਕਰ ਦੂੰ, ਚੁੰਨੀ ਨਾਲ ਗਿਲੇ ਸਾਰੇ ਸਾਫ਼ ਕਰ ਦੂੰ। ਫਿੱਕੇ ਨਾ ਪਸੰਦ ਆਉਣ ਪਾਵਾਂ ਕੁੜੀਆਂ, ਖੱਬੇ ਗੋਟੇ ਵਿੱਚ ਜੱਟਾ ਬਾਰਾਂ ਚੂੜੀਆਂ। ਚਾਂਦੀ ਦੀਆਂ ਝਾਂਜਰਾਂ ਵਿਖਾਵਾਂ ਜਾਣ ਕੇ, ਤੇਰੀ ਹੁੰਦੀ ਅੱਟੀਆਂ ਹਲਾਵਾਂ ਜਾਣ ਕੇ। ਗੀਤਾਂ ਵਿੱਚ ਜਿਹੜਾ ਮੈਨੂੰ ਖਾਸ ਲਿਖਦਾ, ਕਦੇ ਕਦੇ ਗਿਫਟੀ ਰਮਾਂਸ ਲਿਖਦਾ। ਚੈਨ ਮੇਰਾ ਉਹਨੇ ਹੀ ਚੁਰਾਉਣਾ ਲੱਗਦਾ, ਚੁਰਾਉਣਾ ਲੱਗਦਾ। ਬਿਨਾਂ ਗੱਲੋਂ ਸੂਟ ਜੇ ਸਵਾਲੇ ਸੋਹਣਿਆ, ਵਾਲਾਂ ਨੂੰ ਵੀ ਵੱਲ ਜੇ ਪਵਾਲੇ ਸੋਹਣਿਆ। ਤੇਰੇ ਨਾਲ ਮਰਨਾ ਜਿਉਣਾ ਲੱਗਦਾ। ਹਾਏ ਹਾਏ, ਚ ਬੜਾ ਹੀ ਮਨਾਉਣਾ ਲੱਗਦਾ, ਸੇ ਵਿੱਚ ਜੱਟਾ ਹੋਰ ਸੋਹਣਾ ਲੱਗਦਾ। ਇੱਕੋ ਟੱਕ ਨਜ਼ਰਾਂ ਨੂੰ ਬੰਨ ਵੇਖਿਆ, ਨੀ ਕੋਲੋਂ ਪਹਿਲੀ ਵਾਰੀ ਚੰਨ ਵੇਖਿਆ। ਚੰਨ।
ਅੱਖਾਂ 'ਚ ਬੜਾ ਹੀ ਮਨਾਉਣਾ ਲੱਗਦੇ, ਇਸੇ ਵਿੱਚ ਜੱਟਾ ਹੋਰ ਸੋਹਣਾ ਲੱਗਦਾ। ਇੱਕੋ ਟੱਕ ਨਜ਼ਰਾਂ ਨੂੰ ਬੰਨ ਵੇਖਿਆ, ਨੀ ਕੋਲੋਂ ਵੇਲੀ ਹਰੀ ਚੰਨ ਵੇਖਿਆ। ਭਰਦੀ ਹੁੰਗਾਰਾ ਮੇਰਾ ਮਾਨ ਰੱਖ ਲਈ, ਮੁੰਦਰੀ ਫੜਾ ਜੀ ਭਾਵੇਂ ਜਾਨ ਰੱਖ ਲਈ। ਸਾਲਾਂ ਤੱਕ ਉਹਦਾ ਨਾ ਸਵਾਦ ਮੁੱਕਣਾ, ਨੀਵੀਂ ਪਾ ਕੇ ਨਜ਼ਰਾਂ ਨੂੰ ਤਾਨੂੰ ਚੁੱਕਣਾ। ਜੰਨਤ ਦੇ ਵਰਗੇ ਟਿਕਾਣੇ ਸੋਹਣਿਆ, ਮੋਢੇ ਤੇਰੇ ਬਣ ਗਏ ਸਿਰਹਾਣੇ ਸੋਹਣਿਆ। ਸੱਚ ਆਖਾਂ ਮੈਨੂੰ ਤੂੰ ਰਵਾਉਣਾ ਲੱਗਦਾ। ਕਰਦੀ ਉਡੀਕ ਤੇਰਾ ਰਾਹ ਮੈਂ ਵੇਖਦੀ, ਉਂਗਲ ਦਿਵਾਲੇ ਚੁੰਨੀ ਨੂੰ ਲਪੇਟਦੀ। ਬੈਠਾ ਏ ਕਲਿੱਪ ਜ਼ੁਲਫਾਂ ਤੇ ਚੜ ਕੇ, ਅੜੀ ਨਾਲ ਜਿਹੜਾ ਮੈਂ ਲਿਆ ਸੀ ਅੜ ਕੇ। ਸੋਹਣੇ ਸੋਹਣੇ ਜੱਟਾ ਮੇਰੀ ਸੰਗ ਵਰਗੇ, ਜਿੰਨੇ ਦਿਨ ਚੜੇ ਤੇਰੇ ਰੰਗ ਵਰਗੇ। ਨੀਂਦਾਂ ਵਿੱਚ ਮੈਨੂੰ ਤੂੰ ਸਤਾਉਣਾ ਲੱਗਦਾ। ਹਾਏ, ਅੱਖਾਂ 'ਚ ਬੜਾ ਹੀ ਮਨਾਉਣਾ।